ਮੁਰਦਾਬਾਦ, ਮੁਰਦਾਬਾਦ! ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਿੱਖਿਆ ਸਕੱਤਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਚਾਰ ਸੌ ਚੁਰਾਨਵੇਂ ਭਰਤੀ ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ! ਨਿਯੁਕਤੀ ਪੱਤਰ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ! ਨਿਯੁਕਤੀ ਪੱਤਰ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ! ਮੁਰਦਾਬਾਦ, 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 ਮੁਰਦਾਬਾਦ!
ਹਾਂ, ਚੌਂਕ 'ਚ ਲੈਂਡ।
ਪੂਰੀ ਕਰੋ, ਪੂਰੀ ਕਰੋ! ਚੌਂਕ 'ਚ ਜਾਰੀ ਕਰੋ, ਜਾਰੀ ਕਰੋ!
ਨਾਲ ਹੀ ਖੜਦੀ, ਇੱਥੇ ਕਰੂੰਗਾ ਮੈਂ।
ਪੂਰੀ ਕਰੋ, ਪੂਰੀ ਕਰੋ! ਜਾਰੀ ਕਰੋ, ਜਾਰੀ ਕਰੋ!
ਜਾਰੀ ਕਰੋ, ਜਾਰੀ ਕਰੋ! ਜਾਰੀ ਕਰੋ, ਜਾਰੀ ਕਰੋ!
ਇੱਧਰ ਆ ਵੀ ਜੀ ਮੇਰੇ ਨਾਲ।
ਸਾਡਾ ਹੁਣ ਸਬਰ ਆ ਜਿਹੜਾ ਉਹ ਮੁੱਕ ਚੁੱਕਿਆ। ਅਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆ ਵੀ ਜੋ ਤੁਸੀਂ ਇੱਥੇ ਸਾਡੇ ਨਾਲ ਵਾਅਦੇ ਕੀਤੇ ਆ, ਉਹ ਪੂਰੇ ਕਰੋ। ਧੰਨਵਾਦ ਸਾਥੀਓ।
ਹਾਂਜੀ ਸਾਥੀਓ, ਅੱਜ ਆਪਾਂ ਨੇ ਸਿੱਖਿਆ ਮੰਤਰੀ ਸਰ ਦਾ ਤੇ ਸਾਡੀ ਭਰਤੀ ਦੇ ਪ੍ਰਤੀ ਜੋ ਵਤੀਰਾ ਹੈ, ਉਹਦੇ ਪ੍ਰਤੀ ਵਿਰੋਧ ਕੀਤਾ ਹੈ, ਜੋ ਕਿ ਕੈਂਡਲ ਮਾਰਚ ਆ। ਸਾਥੀਓ, ਸਭ ਨੂੰ ਬੇਨਤੀ ਆ ਕਿ ਧਰਨੇ ਤੇ ਸ਼ਮੂਲੀਅਤ ਕਰੋ। ਤੁਹਾਡੀ ਭਰਤੀ ਆ, ਤੁਸੀਂ ਪੋਸਟਾਂ ਲੈਣੀ, ਨੌਕਰੀ ਲੱਗਣੀ ਆ। ਪੰਜਾਬ ਸਰਕਾਰ ਨੂੰ ਬੇਨਤੀ ਆ, ਸਾਡੀ ਬੇਨਤੀ ਵੀ ਕਰਦੀ ਸਾਡੀ ਇਹਨਾਂ ਨੂੰ ਇਹ ਅੱਜ ਕਿ ਸਾਡੀ ਭਰਤੀ ਪੂਰੀ ਕੀਤੀ ਜਾਵੇ। ਇਹ ਸਾਡੀ ਚੇਤਾਵਨੀ ਆ ਕਿ ਜੇ ਸਾਡੀ ਭਰਤੀ ਪੂਰੀ ਨਹੀਂ ਕੀਤੀ ਜਾਂਦੀ, ਅੱਜ ਕੈਂਡਲ ਮਾਰਚ ਕਰ ਰਹੇ ਆ, ਕਦੇ ਪੁਤਲੇ ਫੂਕਾਂਗੇ, ਟੈਂਕੀਆਂ ਟਾਵਰ ਕੋਈ ਦੂਰ ਨਹੀਂ। ਅਸੀਂ ਦੁੱਖ ਕੱਟਣ ਨੂੰ ਵੀ ਤਿਆਰ ਆ। ਸਾਡੇ ਅੱਲੇ ਪੱਲੇ ਕੁਝ ਨਹੀਂ ਹੈਗਾ, ਸਾਨੂੰ ਨੌਕਰੀ ਚਾਹੀਦੀ, ਹੋਰ ਨੂੰ ਕੁਝ ਨਹੀਂ। ਤੇ ਅੱਗੇ ਸਾਥੀ ਸਾਡੇ ਮੈਂ
ਸਾਥੀਓ, ਮੇਰਾ ਨਾਮ ਅਲਕਾ ਹੈ, ਮੈਂ ਉਨਾਹਠ ਚੁਰਾਨਵੇਂ ਦੀ ਕੈਂਡੀਡੇਟ ਹਾਂ। ਮੈਂ ਅੱਜ ਤੁਸੀਂ ਵੇਖ ਰਹੇ ਹੋ ਕਿ ਅੱਜ ਅਸੀਂ ਸੜਕਾਂ ਤੇ ਰੁਲਦੇ ਫਿਰਦੇ ਹਾਂ। ਆਹ ਸਰਕਾਰ ਸਾਡੀ ਸਾਰ ਨਹੀਂ ਲੈਂਦੀ ਪਈ। ਅੱਜ ਦੇਖੋ, ਸਾਡੇ ਪੂਰਾ ਉਨਾਹਠ ਚੁਰਾਨਵੇਂ ਕੇਡਰ ਅੱਜ ਚਾਰੇ ਪਾਸੇ ਫੈਲਿਆ ਪਿਆ ਹੈ। ਸੜ- ਸਰਕਾਰ ਸਾਡੀ ਸਾਰ ਨਹੀਂ ਲੈਂਦੀ ਪਈ। ਦੇਖੋ ਕਿਵੇਂ ਕੁੜੀਆਂ ਸੜਕਾਂ ਤੇ ਬੈਠੀਆਂ ਨੇ। ਜਿਹੜੇ ਘਰਾਂ 'ਚ ਸਾਥੀ ਬੈਠੇ ਨੇ, ਉਹ ਇਸ ਧਰਨੇ ਤੇ ਆਉਣ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ, ਧਰਨੇ ਤੇ ਆਓ ਤਾਂ ਕਿ ਆਪਣੀ ਲਿਸਟ ਪਵਾ ਸਕੀਏ, ਆਪਣੀ ਜੁਆਇਨਿੰਗ ਲਿਸਟ ਪਵਾ ਸਕੀਏ।
ਹਾਂ, ਉਧਰਲੇ ਪਾਸੇ, ਉਧਰਲੇ ਪਾਸੇ ਰਾਜਕੁਮਾਰ ਨੂੰ ਲੈ ਲੈ ਨਾਲ।
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ। ਸੜਕਾਂ ਤੇ ਰੋਲਣ ਵਾਲੀ ਸਰਕਾਰ ਮੁਰਦਾਬਾਦ। ਬਾਨਵੇਂ ਐਮਐਲਏ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾ
ਆਪਣੀ ਜਥੇਬੰਦੀ ਵੱਲੋਂ, ਉਨਾਹਠ ਚੁਰਾਨਵੇਂ ਜਥੇਬੰਦੀ ਵੱਲੋਂ ਜੋ ਕੈਂਡਲ ਮਾਰਚ ਆ, ਉਹ ਕੱਢਿਆ ਜਾ ਰਿਹਾ ਹੈਗਾ। ਸਰਕਾਰ ਆ ਜਿਹੜੀ, ਉਹ ਆਪਣਾ ਸਬਰ ਪਰਖ ਪਰਖ ਰਹੀ ਹੈ ਬੇਰੁਜ਼ਗਾਰਾਂ ਦਾ, ਜਿਹੜਾ ਸਬਰ ਦਾ ਬੰਨ੍ਹ ਟੁੱਟ ਚੁੱਕਿਆ ਹੈਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਤਿੱਖੇ ਤੋਂ ਤਿੱਖੇ ਸੰਘਰਸ਼ ਹੋਣਗੇ। ਸੀਆਈਡੀ ਤੇ ਇੱਥੋਂ ਦਾ ਪ੍ਰਸ਼ਾਸਨ ਇਹ ਗੱਲ ਨੋਟ ਕਰ ਲਏ, ਜਿੱਥੇ ਵੀ ਸਟੇਜ ਦੇ ਵਿੱਚ ਇਹ ਵੋਟਾਂ ਮੰਗਣਗੇ। ਉਮੀਦ ਹੈ ਵੀ ਅ, ਜਿਹੜੇ ਤਰਨਤਾਰਨ ਦੀ ਜਿਮਨੀ ਚੋਣ ਸੀਗੀ ਤੇ ਅ, ਪ੍ਰਮਾਤਮਾ ਕਰੇ ਇਹਨਾਂ ਨੂੰ ਜਿਹੜੇ ਇਹਨਾਂ ਦਾ ਕੰਮ ਕੀਤੇ ਹੋਏ ਨੇ ਪਤਾ ਲੱਗ ਜੂਗਾ। ਉਮੀਦ ਤਾਂ ਇਹੀ ਹੈਗੀ, ਉੱਥੇ ਪਤਾ ਲੱਗ ਜੂਗਾ ਵੀ ਇਹ ਜਿੱਤਦੇ ਜਾਂ ਹਾਰਦੇ ਆ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਤਿੱਖੇ ਸੰਘਰਸ਼ ਕਰੇ ਜਾਣਗੇ। ਜਿਹੜੀ ਇਹ ਸਰਕਾਰ ਇਹ ਕਹਿ ਕੇ ਆਈ ਸੀ ਵੀ ਅਸੀਂ ਧਰਨੇ ਨਹੀਂ ਲੱਗਣ ਦੇਣੇ, ਇਹਨਾਂ ਨੇ ਸੱਚ ਕਿਹਾ ਸੀਗਾ ਵੀ ਅਸੀਂ ਧਰਨੇ ਨਹੀਂ ਲੱਗਣ ਦੇਣੇ। ਇਹਨਾਂ ਨੇ ਇਹ ਨਹੀਂ ਕਿਹਾ ਸੀਗਾ ਵੀ ਅਸੀਂ ਧਰਨੇ ਕਿਉਂ ਨਹੀਂ ਲੱਗਣ ਦੇਣੇ। ਇਹ ਪੁਲਿਸ ਰਾਜ ਸਰਕਾਰ ਬਣਾਉਣਾ ਚਾਹੁੰਦੀ ਹੈ ਪੰਜਾਬ ਨੂੰ। ਡੰਡੇ ਦੇ ਜ਼ੋਰ ਨਾਲ, ਪਰਚੇ ਦੇ ਜ਼ੋਰ ਨਾਲ ਜਿਹੜੇ ਸੰਘਰਸ਼ ਨੇ, ਅ, ਸੰਘਰਸ਼ ਅ, ਲੜਦੇ ਆ ਲੋਕ, ਉਹਨਾਂ ਨੂੰ ਦਬਾਉਣਾ ਚਾਹੁੰਦੀ ਆ। ਤੇ ਪੰਜਾਬ ਦੇ ਲੋਕ ਆ ਜਿਹੜੇ ਉਹ ਉਹ ਦੱਬਣ ਵਾਲੇ ਨਹੀਂ ਹੈਗੇ। ਇਹ ਗੁਰੂਆਂ ਪੀਰਾਂ ਦੀ ਧਰਤੀ ਹੈਗੀ, ਜਿਹੜੇ ਸੰਘਰਸ਼ ਨੇ ਘੋਲ ਨੇ ਚੱਲਦੀ ਰਹਿਣੇ। ਘਰੇ ਬੈਠੇ ਸਾਥੀ ਨੂੰ ਇਹੀ ਬੇਨਤੀ ਹੈ ਵੀ ਆਪਣਾ ਜਿਹੜਾ ਡੀਪੀਆਈ ਮੋਹਾਲੀ ਧਰਨਾ ਚੱਲ ਰਿਹਾ, ਅੱਸੀ ਦਿਨ ਹੋ ਗਏ, ਜਿਹੜੇ ਸਾਥੀ ਧਰਨੇ ਤੇ ਨਹੀਂ ਪਹੁੰਚ ਸਕਦੇ ਉਹ ਫੰਡ ਦੇ ਸਹਿਯੋਗ ਵੱਲੋਂ ਸਾਡਾ ਸਾਥ ਦਿਓ ਤੇ ਵੱਧ ਤੋਂ ਵੱਧ ਧਰਨੇ ਅ, ਸਾਥੀ ਧਰਨੇ ਤੇ ਪਹੁੰਚੋ। ਬੋਲਣਾ।
ਨਾ ਅੱਗੇ।
ਬੇਟੀ ਪੜ੍ਹਾਓ। ਇਹ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਕਰਦੀਆਂ ਕੀ?
ਮਾੜੇ ਉੱਪਰ
ਸਾਡੀ ਭਰਤੀ ਪੂਰੀ ਕਰੋ।
ਉਹਨੂੰ ਦੇ ਮੈਂ ਲੈ ਲਾਂਗਾ, ਲੈ ਲਾਂਗਾ ਪਿੱਛੇ।
ਉਹ ਤਾਂ ਲੈ ਲਿਆ, ਅੱਜ ਤਾਂ ਅੱਜ ਦਾ ਸੱਤ ਵਜੇ ਦੀਆਂ ਲੈਟਰ ਤੇ ਜਾਵਾਂਗੇ, ਉਹ ਜਾਮ ਕਰਾਂਗੇ ਜਾ ਕੇ।
ਹੋ ਜਾਗਾ।
ਮੇਰੀ ਗੱਲ ਸੁਣੋ ਵੀਰੇ, ਜਿਵੇਂ ਉਸ ਗੋਲ ਚੱਕਰ ਤੇ ਗੋਲ ਘੁੰਮੇ ਸੀ, ਉਹ ਗੋਲ ਚੱਕਰ ਤੇ ਗੋਲ ਘੁੰਮਾਂਗੇ।